ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਇੱਕ ਆਪਾਂ ਕੱਟੀ ਦਿਖਾ ਰਹੇ ਹਾਂ ਜਿਹੜੀ ਸੇਲ ਵਾਸਤੇ ਆ। ਪੂਰੇ ਖੁੱਲੇ ਕੱਦ ਦੀ ਆ, 9-10 ਕੁ ਮਹੀਨਿਆਂ ਦੇ ਲਗਭਗ ਕੱਟੀ ਆ ਹਜੇ। ਸਿੰਗ ਵੀ ਤੁਸੀਂ ਦੇਖ ਸਕਦੇ ਹੋ, ਛੋਟਾ ਸਿੰਗ ਆ, ਬਿਲਕੁਲ ਰਿੰਗ ਟਾਈਪ ਸਿੰਗ ਬਣਦਾ ਜਾਂਦਾ। ਖੁੱਲਾ ਕੱਦ ਆ ਕੱਟੀ, ਐਂ ਲੱਗਦਾ ਸਵਾ ਸਾਲ ਦੇ ਲਗਭਗ ਕੱਟੀ ਹੁੰਦੀ ਆ। ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਦੋ ਮੱਝਾਂ ਆਈਆਂ ਸੀ ਆਪਣੇ ਕੋਲੇ 29 ਤਰੀਕ ਨੂੰ। ਤੁਸੀਂ ਅੱਡਰ ਦਾ ਸਪੇਸ ਵੀ ਦੇਖ ਸਕਦੇ ਹੋ ਕੱਟੀ ਦਾ, ਥਣਾਂ ਦਾ ਵੀ ਚਾਰ ਚਾਰ ਉਂਗਲਾਂ ਦਾ ਹੁਣੀ ਸੰਨ ਪਿਆ ਇਹਦਾ। ਤੇ ਮਾਂ ਦੀ ਵੀ ਇਹਦੀ ਹਜੇ ਇੱਕ ਟਾਈਮ ਦੁੱਧ ਦਿੰਦੀ ਸੀਗੀ, 8ਵਾਂ ਮਹੀਨਾ ਲੱਗ ਰਿਹਾ ਸੀ, ਹਜੇ ਵੀ ਇਹ 6-7 ਕਿਲੋ ਦੁੱਧ ਇੱਕ ਟਾਈਮ ਦੇ ਰਹੀ ਸੀ ਇਹਦੀ ਮਾਂ। ਚਲੋ ਆਪਣੇ ਮਿੱਤਰ ਪਿਆਰਾ ਸੀਗਾ, ਉਹਨੇ ਦਾਬ ਪਾ ਕੇ ਦਵਾ ਦਿੱਤੀ। ਤੁਸੀਂ ਇਹ ਆਪਣੀ ਕੱਟੀ, ਘਰ ਵਾਲੀ ਕੱਟੀ ਵੀ ਦੇਖ ਸਕਦੇ ਹੋ ਤੁਸੀਂ। ਇਹ ਵੀ ਕੱਟੀ 7-8 ਕੁ ਮਹੀਨਿਆਂ ਦੇ ਆਪਣੀ ਘਰ ਵਾਲੀ ਕੱਟੀ ਵੀ 7 ਕੁ ਮਹੀਨੇ ਲਗਭਗ ਆ। ਤੁਸੀਂ ਇਹਦੀ ਲੈਂਥ ਵੀ ਦੇਖ ਸਕਦੇ ਹੋ, ਦੇਖੋ ਕੱਟੀ ਦੀ, ਤੇ ਇਹ ਕੱਟੀ ਦੀ ਤੁਸੀਂ ਲੈਂਥ ਵੀ ਦੇਖ ਸਕਦੇ ਹੋ, ਇਹਦੂੰ ਘੱਟੋ ਘੱਟ ਇੱਕ ਗਿੱਠ ਲੰਮੀ ਆ ਕੱਟੀ। ਕੱਦ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਕੱਦ ਆ। ਸੇਲ ਵਾਸਤੇ ਕੱਟੀ ਇਹ 35,000 ਰੁਪਏ ਰੇਟ ਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਬਾਪ ਸਾਈਡ ਤੋਂ ਇਹ ਸੁਰਿੰਦਰ ਸਨਸਨੀ ਵਾਲੀ ਸੀਮਨ ਬੈਂਕ ਆ ਜਿਹੜੀ, ਉਹਦੇ ਜਿਹੜਾ ਸ਼ੇਰੇ ਪੰਜਾਬ ਜਾਂ ਸ਼ੇਰੇ ਹਿੰਦੁਸਤਾਨ, ਮੇਰੇ ਇੰਨਾ ਧਿਆਨ 'ਚ ਨਹੀਂ, ਦੱਸ ਵੀ ਰਹੇ ਸੀ ਉਹ। ਬਾਪ ਸਾਈਡ ਤੋਂ ਹੋਏ ਉਹਦੀ ਹੈਗੀ ਤੇ ਮਾਂ ਵੀ ਇਹਦੀ ਲੰਮਾ ਟਾਈਮ ਦੁੱਧ ਦੇਣ ਵਾਲੀ ਹੈਗੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਆਪਣੇ ਕੋਲ ਵੀ ਕੱਟੀਆਂ ਮੰਨ ਕੇ ਚੱਲੋ ਵੀ ਘੱਟੋ ਘੱਟ 3-4 ਮਹੀਨਿਆਂ ਬਾਅਦ ਆਈ ਆ, ਨਹੀਂ ਫੋਨ ਬਹੁਤ ਆਉਂਦੇ ਨੇ, ਪਰ ਐਂ ਵੀ ਮਾੜੀ ਕੱਟੀ ਆਪਾਂ ਲੈ ਕੇ ਨਹੀਂ ਰਾਜੀ ਤੇ ਚੰਗੀ ਕੋਈ ਰੇਟ ਨਾਲ ਦਿੰਦਾ ਨਹੀਂ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਮੱਝਾਂ ਆਈਆਂ ਸੀਗੀਆਂ ਦੋ, ਵੀਡੀਓ ਵੀ ਆਪਣੇ ਚੈਨਲ ਤੇ ਫਾਰਮ ਤੇ ਬਹੁਤ ਟਾਈਮ ਬਾਅਦ ਪੈ ਰਹੀ ਆ। ਮੱਝਾਂ ਆਉਂਦੀਆਂ ਜ਼ਰੂਰ ਨੇ ਆਪਣੇ ਕੋਲੇ, ਲਗਭਗ ਐਂ ਮੰਨ ਕੇ ਜੋ ਸੇਲ ਹੋ ਜਾਂਦੀਆਂ ਨੇ। ਕਿਉਂ ਆਪਾਂ ਨੂੰ ਐਂ ਹੁੰਦਾ ਵੀ ਜਦੋਂ ਮੱਝ ਪੂਰੀ ਦੁੱਧ ਤੇ ਤਿਆਰ ਹੋਵੇ ਉਦੋਂ ਵੀਡੀਓ ਪਾਈਏ। ਅੱਡਰ ਤੁਹਾਨੂੰ ਫੇਰ ਇੱਕ ਵਾਰ ਦਿਖਾ ਰਹੇ ਹਾਂ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਪੂਛ ਇਹਦੀ 1.5-2 ਇੰਚ ਲਗਭਗ ਚਿੱਟੀ ਹੈਗੀ, ਪੂਰੇ ਖੁੱਲੇ ਕੱਦ ਦੀ ਕੱਟੀ ਆ। ਜਿਹੜੀਆਂ ਐ ਮੰਨ ਕੇ ਚੱਲੋ ਪਹਿਲੇ ਸੂਏ ਉਮੀਦ ਹੈਗੀ ਆ 16-17 ਕਿਲੋ ਦੁੱਧ ਕੱਢਣ ਦੀ ਇਹਦੀ ਕੱਟੀ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।